ਅੱਜ ਮੈਂ ਤੁਹਾਡੇ ਨਾਲ ਇੱਕ ਐਦਾਂ ਦੀ ਕਿਤਾਬ ਸ਼ੇਅਰ ਕਰਨ ਜਾ ਰਿਹਾ, ਜਿਸ ਨੂੰ ਪੜ੍ਹ ਕੇ ਮੈਨੂੰ ਇੱਕ ਵਾਰ ਐਦਾਂ ਲੱਗਿਆ ਵੀ ਇਹ ਹਰ ਇੱਕ ਸਕੂਲ ਕਾਲਜ ਦੇ ਵਿੱਚ ਬੱਚਿਆਂ ਨੂੰ ਪੜ੍ਹਾਈ ਜਾਣੀ ਚਾਹੀਦੀ ਹੈ, ਕਿਉਂਕਿ ਇਸ ਕਿਤਾਬ ਨੂੰ ਪੜ੍ਹ ਕੇ ਬੱਚਾ ਸਿੱਖ ਲੇਗਾ ਵੀ ਲੋਕਾਂ ਨਾਲ ਵਿਵਹਾਰ ਕਿੱਦਾਂ ਕਰਨਾ ਹੈ, ਕਿੱਦਾਂ ਲੋਕਾਂ ਨਾਲ ਵਿਚਰਨਾ ਹੈ। ਅਗਰ ਤੁਸੀਂ ਹੁਣ ਤੱਕ ਇਹ ਕਿਤਾਬ ਨਹੀਂ ਪੜ੍ਹੀ ਤਾਂ ਮੈਂ ਇਸ 'ਚ ਤੁਹਾਡੀ ਹੈਲਪ ਕਰੂੰਗਾ। ਮੈਂ ਡੇਲੀ ਇਸ ਕਿਤਾਬ ਦੇ ਵਿੱਚੋਂ ਜੋ ਵਧੀਆ ਵਧੀਆ ਪੁਆਇੰਟ ਹੈ, ਉਹ ਤੁਹਾਡੇ ਲਈ ਲੈ ਕੇ ਆਂਦਾ ਰਹੂੰਗਾ। ਇਸ ਦੇ ਵਿੱਚੋਂ ਤੁਸੀਂ ਸਿੱਖੋਗੇ ਵੀ ਲੋਕਾਂ ਦੇ ਨਾਲ ਗੱਲਬਾਤ ਕਿੱਦਾਂ ਕਰਨੀ ਹੈ, ਲੋਕਾਂ ਨਾਲ ਕਿੱਦਾਂ ਵਿਚਰਨਾ ਹੈ, ਕਿੱਦਾਂ ਸਾਹਮਣੇ ਵਾਲੇ ਤੇ ਆਪਣਾ ਪ੍ਰਭਾਵ ਛੱਡਣਾ ਹੈ ਤੇ ਬਿਨਾਂ ਲੜੇ ਕਿੱਦਾਂ ਕਿਸੇ ਗੱਲ ਦਾ ਆਪਾਂ ਨੇ ਹੱਲ ਕੱਢਣਾ ਹੈ। ਅਗਰ ਹੁਣ ਤੱਕ ਤੁਸੀਂ ਆਪਣੀ ਬੁੱਕ ਕਲੈਕਸ਼ਨ ਦੇ ਵਿੱਚ ਇਸ ਨੂੰ ਐਡ ਨਹੀਂ ਕਰਿਆ ਤਾਂ ਅੱਜ ਤੋਂ ਕਰ ਲਓ, ਕਿਉਂਕਿ ਇਹ ਬੁੱਕ ਲਾਈਫ ਦੇ ਵਿੱਚ ਤੁਹਾਡੇ ਬਹੁਤ ਕੰਮ ਆਉਣ ਵਾਲੀ ਹੈ। ਤਾਂ ਮੈਂ ਡੇਲੀ ਇਸ ਦੇ ਵਿੱਚੋਂ ਵਧੀਆ ਵਧੀਆ ਪੁਆਇੰਟ ਤੁਹਾਡੇ ਲਈ ਲੈ ਕੇ ਆਂਦਾ ਰਹੂੰਗਾ। ਅਗਰ ਤੁਸੀਂ ਚਾਹੁੰਦੇ ਹੋ ਵੀ ਇਸ ਬੁੱਕ ਦੇ ਨਾਲ ਤੁਸੀਂ ਆਪਣੇ ਕਿਸੇ ਦੋਸਤ ਦੀ ਲਾਈਫ ਚੇਂਜ ਕਰੋ, ਤਾਂ ਤੁਸੀਂ ਆਪਣੇ ਦੋਸਤ ਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰ ਸਕਦੇ ਹੋ। ਤਾਂ ਮਿਲਦੇ ਹਾਂ ਕੱਲ ਇਸੀ ਬੁੱਕ ਦੀ ਸਮਰੀ ਦੇ ਨਾਲ। ਧੰਨਵਾਦ ਜੀ।